ਇੱਥੇ ਸਮਾਧ ਆ ਸਾਡੇ ਬਾਬਾ ਕਾਲੀ, ਸ਼ਹੀਦ ਬਾਬਾ ਕਾਲੀ ਜੀ ਦੀ। ਤੇ ਬਾਬਾ ਕਾਲੀ ਜੀ ਮਿਹਰ ਰੱਖਿਓ, ਸੱਚੇ ਪਾਤਸ਼ਾਹ ਸੁੱਖ ਰੱਖਿਓ ਤੇ ਬਰਕਤਾਂ ਕਰਿਓ ਕਮਾਈਆਂ 'ਚ। ਤੇ ਅੱਜ ਸਰਪੰਚ ਨੇ ਲੰਗਰ ਪ੍ਰਸਾਦੇ ਦਾ, ਜਲੇਬੀਆਂ ਦਾ, ਪਕੌੜਿਆਂ ਦਾ ਲੰਗਰ ਲਾਇਆ ਤੇ ਧੰਨਵਾਦ ਸਰਪੰਚ ਦਾ। ਲਓ ਜੀ, ਚੱਲੀ ਜਾਂਦੀਆਂ ਜਲੇਬੀਆਂ, ਮੁੰਡੇ ਕੱਢੀ ਜਾਂਦੇ ਆ ਤੇ ਸਰਪੰਚ ਸਾਹਿਬ ਵਰਗੇ ਇੱਧਰ ਬੈਠੇ ਆ। ਸਰਪੰਚ ਸਾਹਿਬ ਵਰਗੇ ਬੈਠੇ ਆ, ਸਰਪੰਚ ਦੀ ਡਿਊਟੀ ਹੈ ਚਾਹ ਤੇ, ਚਾਹ ਤੇ ਡਿਊਟੀ ਹੈ ਸਰਪੰਚਾਂ ਦੀ। ਇੱਧਰ ਮੁੰਡੇ ਲਾਈ ਜਾਂਦੇ ਸੰਨੀ। ਐ ਓਏ, ਇੱਧਰ ਝਾਕਿਓ, ਕੀ ਕਰੀ ਜਾਂਦੇ ਹੋ? ਇੱਧਰ ਆ। ਠੀਕ ਹੈ ਜੀ, ਇੱਧਰ ਮੈਂਬਰ ਵਰਗੇ ਲੱਗੇ ਪਏ ਆ, ਡਿਊਟੀ ਲਾ ਰੱਖੀ ਮੈਂਬਰ ਹੋਰਾਂ ਨੇ ਜਲੇਬੀਆਂ ਤੇ, ਕੰਦੇ ਹੋਰਾਂ ਨੇ, ਗੁਰਚਰਨੇ ਵਰਗੇ ਤੇ ਹਲਵਾਈ ਕੱਢੀਆਂ ਜਲੇਬੀਆਂ। ਤੇ ਇੱਧਰ ਛੋਟੇ ਮੈਂਬਰ ਸਾਹਿਬ ਬੈਠੇ ਨੇ। ਇੱਧਰ ਗੁਰਪ੍ਰੀਤ ਦੀ ਡਿਊਟੀ ਆ ਗਲਾਸਾਂ ਤੇ, ਪਾਣੀ ਧਾਣੀ ਤੇ ਡਿਊਟੀ ਆ ਗੁਰਪ੍ਰੀਤ ਦੀ, ਪੱਕੀ ਡਿਊਟੀ ਆ ਮੁੰਡੇ ਦੀ। ਇੱਧਰ ਬਣੀ ਜਾਂਦੇ ਆ ਪਕੌੜੇ, ਪ੍ਰੇਮ ਸਿੰਘ ਪਕੌੜੇ ਕੱਢੀ ਜਾਂਦਾ ਤੇ ਇੱਧਰ ਮੁੰਡੇ ਬਣਾਈ ਜਾਂਦੇ ਆ, ਸੰਨੀ ਰਲਾਈ ਜਾਂਦੇ ਆ। ਇੱਧਰ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਆ ਸੀਰੇ ਵਰਗੇ, ਨੈਬੀ ਵਰਗੇ, ਭਾਂਡਿਆਂ ਦੀ ਡਿਊਟੀ। ਹਾਂਜੀ ਰੇ ਓਏ।
ਹਾਂਜੀ।
ਹਾਂਜੀ। ਇੱਧਰ ਮੁੰਡੇ ਸੇਵਾਦਾਰ ਕਿਰਾਂ ਥੋੜੀ ਰੈਸਟ ਕਰੀ ਜਾਂਦੇ ਨੇ ਸੇਵਾਦਾਰ, ਤੇ ਜਦੋਂ ਉਹ ਸੇਵਾਦਾਰ ਥੱਕ ਗਏ, ਫਿਰ ਇਹ ਸੇਵਾਦਾਰਾਂ ਨੂੰ ਲਾਵਾਂਗੇ। ਕਿਵੇਂ ਹੈਂ? ਤੇ ਇਹ ਬਾਬਾ ਦੇਗ ਵਾਲਾ ਸੀਗਾ ਤੇ ਇਹਨੂੰ ਹੁਣ ਰੈਸਟ ਕਰਨ ਤੇ ਟਾਈਮ ਦਿੱਤਾ ਇਹਨੂੰ, ਅੱਧਾ ਘੰਟਾ ਵੀ ਰੈਸਟ ਕਰ ਲਾ। ਇਹ 5:30 ਵਜੇ ਦਾ ਲੱਗਿਆ ਸੀਗਾ ਬਾਬਾ ਦੇਗ ਦੇਣ। ਹਾਂ, ਜਲੂਬੀਆਂ, ਸਾਰੀਆਂ ਸੰਗਤਾਂ ਬੈਠੀਆਂ, ਜਲੇਬੀਆਂ ਜਲੂਬੀਆਂ ਛਕੀ ਜਾਂਦੀਆਂ ਤੇ ਜਮਾ ਰੰਗ ਹੀ ਲੱਗੇ ਪਏ ਆ ਵਾਹਿਗੁਰੂ ਦੀ ਕਿਰਪਾ ਨਾਲ।